ਚਾਰ ਨੱਬੇ।
ਹਾਂਜੀ।
ਮਾਡਲ ਕਿੰਨਾ ਦੱਸਿਆ?
ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ।
ਹਾਂਜੀ।
ਕਿੰਨੇ ਕੁ ਤੱਕ ਦਿਓਗੇ ਜੀ?
ਬਸ ਪੰਜ ਚਾਰ ਹਜ਼ਾਰ ਰੁਪਇਆ ਮਾਨਤਾ ਨਹੀਂ।
ਅੱਛਾ, ਕੰਮ ਸਾਰਾ ਓਕੇ ਦਾ?
ਹਾਂਜੀ। ਐਨ ਓਕੇ, ਸੀਲਡ ਟਰੈਕਟਰ ਹੈ ਜੀ ਸਾਰਾ।
ਠੀਕ। ਟਰੈਕਟਰ ਤਾਂ ਇੰਨੇ ਖੜੇ ਨਹੀਂ ਜਿਨ੍ਹਾਂ ਕੋਲੇ, ਜਿਹੋ ਜਿਹਾ ਤੁਸੀਂ ਚਾਹੋਗੇ ਉਹੋ ਜਿਹਾ ਮਿਲ ਜੂਗਾ। ਸੋਨਾਲੀਕਾ ਪੈਂਤੀ ਹੈ ਜੀ।
ਪੈਂਤੀ ਜੀ। ਹਾਂਜੀ ਹਾਂਜੀ, ਪੰਜਾਬ ਨੰਬਰ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਸੀਂ ਮਨ ਚਾਹਿਆ second hand tractor ਲੈਣਾ, ਇਸ ਜਗ੍ਹਾ ਤੇ ਆ ਜਾਓ। ਚਾਹੇ ਤੁਸੀਂ ਪੰਜਾਬ ਤੋਂ ਚਾਹੇ ਹਰਿਆਣੇ ਤੋਂ। ਇੱਧਰ ਪੰਜਾਬ ਆ, ਇੱਧਰ ਹਰਿਆਣਾ, ਇਹ ਸ਼ਹਿਰ ਸੈਂਟਰ 'ਚ ਪੈ ਗਿਆ, ਘੱਗਾ ਸ਼ਹਿਰ ਆ ਇਹ। ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਉਹ ਵੀ ਲੈ ਆਓ, ਉਹ ਵੀ ਇੱਥੇ ਕੱਟ ਜੂਗਾ। ਇੰਨੇ ਟਰੈਕਟਰ ਨੇ ਇਹਨਾਂ ਕੋਲੇ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਟਰੈਕਟਰ ਮਿਲੂਗਾ, ਹਰੇਕ ਕੰਪਨੀ ਦਾ। ਟਰੈਕਟਰਾਂ ਦੀ ਮੰਡੀ ਉਹ ਲਾ ਰੱਖੀ ਆ, ਇੰਨੇ ਟਰੈਕਟਰ ਖੜੇ ਨੇ ਇਹਨਾਂ ਕੋਲੇ। ਆਓ ਦਿਖਾਉਂਦੇ ਆ ਜੀ ਟਰੈਕਟਰ ਸਾਰੇ। ਵਿਸ਼ਵਕਰਮਾ ਟਰੈਕਟਰ ਵਰਕਸ਼ਾਪ ਆ ਇਹ, ਸਿਹਾਲ ਵਾਲੇ ਮਿਸਤਰੀ ਸਤਪਾਲ ਸਿੰਘ ਨੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰੀ ਪਹਿਲਾਂ, ਐਡਰੈਸ।
ਸਤਿ ਸ਼੍ਰੀ ਅਕਾਲ ਜੀ। ਘੱਗਾ ਸ਼ਹਿਰ ਹੈ ਬਾਈ, ਅਨਾਜ ਮੰਡੀ, ਮੰਡੀ ਦੇ ਸਾਹਮਣੇ ਵਿਸ਼ਵਕਰਮਾ ਟਰੈਕਟਰ ਵਰਕਸ਼ਾਪ,
ਹਾਂਜੀ, ਇੱਧਰ ਘੱਗਾ ਰਹਿ ਗਿਆ ਜੀ, ਇੱਧਰ ਸਮਾਣਾ।
ਇੱਧਰ ਸਮਾਣਾ ਰਹਿ ਗਏ।
ਹਾਂ, ਘੱਗਾ ਸਮਾਣਾ ਰੋਡ ਤੇ ਆ ਜੀ ਇਹ। ਤੇ ਅੱਛਾ ਜੀ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂ ਹਾਂ, ਪੈਂਹਠ ਹਾਰਸ ਪਾਵਰ ਹੈ,
ਅੱਛਾ ਜੀ, ਤੇ ਟਾਇਰ ਟੂਰ ਹੈਗੇ ਨੇ ਜੀ ਨੱਬੇ ਕੁ ਪੈਸੇ।
ਟਾਇਰ ਟੂਰ ਨਾਲ ਦੇ ਸਾਰਾ ਕੁਛ। ਹਾਂ, ਨੱਬੇ ਪੈਸੇ ਟਾਇਰ ਨਾਲ ਦੇ ਨੇ ਵੀਰੇ।
ਠੀਕ ਹੈ ਜੀ। ਕੀ ਡਿਮਾਂਡ ਹੈ ਜੀ ਇਹਦੀ?
ਇਹ ਚਾਰ ਲੱਖ ਪੈਂਤੀ ਹਜ਼ਾਰ ਦਾ ਵੀਰੇ, ਬਾਕੀ ਮੌਕੇ ਤੇ ਕਰ ਲਾਂਗੇ।
ਅੱਛਾ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ। ਤੇ ਆ ਫਾਰਮ ਟਰੈਕ ਜੀ, ਨੜਿਨਵੇਂ ਮਾਡਲ ਆ, ਪੀਵੀ ਨੰਬਰ ਜੀ, Double clutch, ਤੇ ਟਾਇਰ ਇਹਦੇ ਨਵੇਂ ਨੇ ਜੀ।
ਇਹ ਨੜਿਨਵੇਂ ਮਾਡਲ ਹੈ ਵੀਰੇ। ਹਾਂ, ਪੰਜਾਬ number, double clutch. ਹਾਂ ਹਾਂ, ਜੋ ਚੌਕੜਾ ਨਵਾਂ ਵੀਰੇ ਦਾ।
ਠੀਕ ਹੈ, ਡਬਲ ਕਲੱਚ ਹੈ ਇਹ। ਇਹਦੀ ਡਿਮਾਂਡ ਕੀ ਹੈ ਜੀ?
ਇੱਕ ਲੱਖ ਅੱਸੀ ਹਜ਼ਾਰ ਦਾ ਵੀਰੇ।
ਇੱਕ ਲੱਖ ਅੱਸੀ ਹਜ਼ਾਰ।
ਹੂੰ
ਤੇ ਚਲੋ ਜੀ, ਸੋਨਾਲੀਕਾ ਹਰਿਆਣਾ ਨੰਬਰ ਹੈ ਜੀ, ਦੋ ਹਜ਼ਾਰ ਸੱਤ ਮਾਡਲ।
ਇਹ ਹਰਿਆਣਾ ਨੰਬਰ ਹੈ, ਸੱਤ ਮਾਡਲ,
ਟਾਇਰ ਇਹਦੇ ਵੀ ਹੈਗੇ ਨੇ ਅੱਸੀ, ਅੱਛਾ ਸੱਠ ਕੁ ਪੈਸੇ ਨੇ ਜੀ।
ਸੱਠ ਕੇ ਪੈਸੇ ਟਾਇਰ ਨੇ ਵੀਰੇ। ਹਾਂ ਹਾਂ, ਮੁਰਲੇ ਨਵੇਂ ਨੇ।
ਸੱਤ ਸੌ ਪੰਜਾਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ ਵੀਰੇ, ਸੁੱਕੀਆਂ ਬ੍ਰੇਕਾਂ, ਸਿੰਪਲ ਸਟੀਅਰਿੰਗ।
ਠੀਕ ਹੈ ਜੀ,
ਇਹ ਦੋ ਲੱਖ ਪੰਦਰਾਂ ਹਜ਼ਾਰ ਦਾ।
ਦੋ ਪੰਦਰਾਂ ਦਾ।
ਹੂੰ
ਟਰੈਕਟਰ ਸਾਫ ਆ ਜੀ ਜਮਾ ਜੀ।
ਹਾਂ, ਟਰੈਕਟਰ ਸਾਫ ਆ, ਸਿੰਪਲ ਸਟੀਅਰਿੰਗ ਆ ਵੀਰੇ।
ਠੀਕ ਹੈ ਜੀ, ਸਿੰਪਲ ਸਟੀਅਰਿੰਗ। ਤੁਸੀਂ ਕੰਮ ਤਾਂ ਸਾਰਾ ਓਕੇ ਰੱਖਦੇ ਹੋ ਕਰਾ ਕੇ?
ਹਾਂ, ਟਰੈਕਟਰ ਓਕੇ ਆ ਸਾਰਾ, ਹੱਥ ਫੇਰੀ ਕਰਦੇ ਅਸੀਂ ਆਪ ਲਿਆ ਕੇ ਟਰੈਕਟਰ ਦੇ।
ਠੀਕ ਹੈ ਜੀ।
ਹਾਂ, ਇਹ ਕਾਲੇ ਢਿੱਡ ਵਾਲਾ ਬਾਈ,
ਹਾਂ ਚਲੋ ਯਾਰ, ਇਹ ਜੀ ਤਰਵੰਜਾ ਦਸ ਇਹਦਾ।
ਹਰਿਆਣਾ ਨੰਬਰ, ਕਾਲੇ ਢਿੱਡ ਵਾਲਾ।
ਅੱਛਾ ਜੀ, ਇਹਦਾ ਤਰਵੰਜਾ ਦਸ ਤਾਂ ਜੀ ਪੂਰਾ ਕਾਮਯਾਬ ਟਰੈਕਟਰ ਮੰਨਿਆ ਗਿਆ ਹੈ ਨਾ।
ਹਾਂ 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 ਹਾਂ, ਹਰਿਆਣਾ ਨੰਬਰ ਹੈ, ਡਬਲ ਡਿਸਟ੍ਰੀਬਿਊਟਰ, ਟਾਇਰ ਟੂਰ ਓਕੇ ਸਾਰਾ ਕੁਝ, ਨਾਲ ਦਾ ਇੰਜਣ ਬਾਈ।
ਜੌਂਡੀਅਰ ਹਰਿਆਣਾ ਨੰਬਰ ਆ। ਅੱਛਾ ਜੀ, ਨਾਲ ਦਾ ਇੰਜਨ, ਟਾਇਰ ਤੁਹਾਡੇ ਹੈਗੇ ਨੇ ਤਕਰੀਬਨ ਅੱਸੀ ਕੁ ਪੈਸੇ ਬਸ।
ਅੱਸੀ ਪੈਸੇ ਟਾਇਰ ਨੇ ਵੀਰੇ।
ਹਾਂ, ਇਹਦੀ ਕੀ ਡਿਮਾਂਡ ਹੈ ਜੀ?
ਇਹ ਚਾਰ ਲੱਖ ਪੈਂਤੀ ਹਜ਼ਾਰ ਦਾ ਵੀਰੇ।
ਅੱਛਾ ਜੀ, ਕਿੰਨੇ ਦਾ ਦੇਵੋਗੇ ਮੌਕੇ ਤੇ? ਮਨ ਅੱਛਾ, ਠੀਕ ਹੈ ਜੀ,
ਮੌਕੇ ਤੇ ਕਰ ਦਾਂਗੇ ਮਾਨਤਾਨ ਵੀਰੇ, ਮੌਕੇ ਤੇ ਮਾਨਤਾਨ ਕਰ ਦਾਂਗੇ। ਇੰਜਣ ਦੇ ਨਾਲ ਦਾ ਹੀ, ਹਲੇ ਕਿਤੇ ਚਾਬੀ ਨੀ ਲੱਗੀ ਟਰੈਕਟਰ ਦੇ, ਓਰੀਜਨਲ ਹੈ, ਕੋਈ ਹਲੇ ਸਾਫ ਵੀ ਨਹੀਂ ਕਰਿਆ ਘਰੋਂ ਲੈ ਕੇ।
ਠੀਕ ਹੈ ਜੀ, ਸਾਫ ਸੁਥਰਾ ਜਮਾ। ਅੱਛਾ ਜੀ,
ਕਣਕ ਕੁਣਕ ਅਸੀਂ ਇਹਦੇ ਨਾਲ ਸਾਰਾ ਆਪਦੀ ਸਾਰੀ ਬੀਜੀ ਇਹਦੇ ਨਾਲ।
ਠੀਕ ਹੈ ਜੀ। ਆ ਪੁਰਾਣਾ ਖੁੰਡ ਜੀ ਹਿੰਦੁਸਤਾਨ, ਇਹ ਕਿੰਨਾ ਮਾਡਲ ਹੈ ਜੀ, ਇਹਦੇ ਬਾਰੇ ਦੱਸੋ।
ਇਹ ਬਾਨਵੇਂ ਮਾਡਲ ਹੈ ਜੀ, ਅੱਸੀ ਹਾਰਸ ਪਾਵਰ ਹੈ ਜੀ, ਅੱਸੀ ਹਾਰਸ ਪਾਵਰ ਡੀ I ਹੋਇਆ ਹੈ ਜੀ।
ਅੱਛਾ ਜੀ, ਅੱਸੀ ਹਾਰਸ ਪਾਵਰ ਡੀਆਈ ਕਰਾਇਆ ਹੋਇਆ।
ਹਾਂ ਜੀ ਹਾਂ, ਪਾਵਰ ਸਟੀਅਰਿੰਗ ਹੈ ਜੀ, power steering, Double clutch ਜੀ, ਬਹੁਤ ਘੱਟ ਚੱਲਿਆ ਹੈ ਜੀ।
ਅੱਛਾ ਜੀ, power steering, double clutch. ਅੱਛਾ ਜੀ, ਪੰਜਾਬ ਨੰਬਰ।
ਹੂੰ, ਪੰਜਾਬ ਨੰਬਰ ਜੀ। ਹਾਂਜੀ ਹਾਂਜੀ,
ਤੇ ਇਹ ਮਸ਼ੀਨਰੀ ਸਾਰੀ ਖਿੱਚਦਾ ਜੀ?
ਸਭ ਜੀ, ਰੂਟਾਵੀਟਰ ਵੀ, ਸੁਪਰ ਸੀਡਰ, ਰੀਪਰ, ਹਾਂ ਜੀ, ਕੰਬਾਈਨ ਤੇ ਵੀ ਚੱਲਿਆ ਜੀ ਇਹ।
ਸੁਪਰ ਸੁਪਰ ਸੀਡਰ ਖਿੱਚਦਾ? ਅੱਛਾ, ਆ ਦੇਖਿਆ ਵੀ ਚੰਗੀ ਤਰ੍ਹਾਂ, ਇਹ ਤਾਂ ਚਾਰੇ ਟਾਇਰ ਨਵੇਂ ਨੇ ਇਹ ਤਾਂ।
ਹਾਂ ਜੀ ਹਾਂ ਜੀ, ਨਵੇਂ ਟਾਇਰ ਨੇ ਜੀ ਚਾਰੇ। ਹਾਂ ਜੀ, ਘੱਟ ਚੱਲਿਆ ਹੈ ਜੀ ਬਹੁਤ ਜ਼ਿਆਦਾ ਇਹ।
ਅੱਛਾ ਜੀ, ਹੁਣ ਇਹਦਾ ਕੰਮ ਓਕੇ ਆ ਸਾਰਾ?
ਕੰਮ ਐਨ ਓਕੇ, ਸਾਰਾ ਕੰਮ ਇਹਦਾ ਫੁੱਲ ਹੋਇਆ ਹੈ ਜੀ।
ਅੱਛਾ, ਕੀ ਮੁੱਲ ਮੰਗਦਾ ਜੀ, ਮੰਗਦੇ ਹੋ ਜੀ ਇਹਦਾ?
ਇਹਦਾ ਮੁੱਲ ਹੈਗਾ ਜੀ ਸਵਾ ਲੱਖ, ਤਿੰਨ ਲੱਖ।
ਸਵਾ ਤਿੰਨ ਲੱਖ।
ਹਾਂਜੀ,
ਅੱਛਾ, ਕਿੰਨੇ ਕੁ ਤੱਕ ਛੱਡ ਦੋਗੇ?
ਬਸ ਦਸ ਪੰਦਰਾਂ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ। ਆ ਆ ਗਿਆ ਜੀ ਇੱਧਰ ਡੀਆਈ ਸਟੈਂਡਰਡ ਚਾਰ ਸੌ ਪੰਜਾਹ, ਪੰਜਾਹ ਹਾਰਸ ਪਾਵਰ ਦਾ ਜੀ ਇਹ।
ਇਹ ਸਟੈਂਡਰਡ ਜੀ ਚਾਰ ਸੌ ਪੰਜਾਹ ਜੀ, ਪੰਜਾਹ ਹਾਰਸ ਪਾਵਰ ਦਾ ਜੀ। ਹਾਂ,
ਹੋਰ ਦੱਸੋ ਜੀ ਬਾਰੇ, ਡਬਲ ਕਲੱਚ ਆ ਕਿਵੇਂ ਆ?
ਡਬਲ ਕਲੱਚ ਹੈ ਜੀ ਵੀ।
ਅੱਛਾ ਜੀ, ਟਾਇਰ ਟੂਰ ਇਹਦੇ ਹੈਗੇ ਨੇ ਪੰਜਾਹ ਕੁ ਪੈਸੇ,
ਹਾਂ ਜੀ, ਟਾਇਰ ਮੂਰਲੇ ਨਵੇਂ ਮੰਗ ਲੱਦੇ ਜੀ।
ਮੂਰਲੇ ਨਵੇਂ ਨੇ।
ਹਾਂ ਜੀ,
ਠੀਕ ਹੈ ਜੀ।
ਇਹ ਪੰਜ ਮਾਡਲ ਹੈ ਜੀ, ਇਹ ਵੀ ਸਭ ਕੁਝ ਸਿੱਧਾ ਡਬਲ ਕਲੱਚ ਹੈ ਜੀ, ਰੀਪਰ ਵੀ ਖਿੱਚਦਾ, ਸੁਪਰ ਸੀਟਰ ਵੀ ਖਿੱਚਦਾ ਜੀ।
ਅੱਛਾ ਜੀ, ਅੱਛਾ, ਸੁਪਰ ਸੀਡਰ ਵੀ ਖਿੱਚਦਾ।
ਹਾਂ ਜੀ ਹਾਂ,
ਠੀਕ ਹੈ ਜੀ। ਤੇ ਆ ਸੱਤ ਸੌ ਪੰਤਾਲੀ ਸੋਨਾਲੀਕਾ। ਹਾਂਜੀ, ਇਹ ਵੀ ਡਬਲ ਕਲੱਚ ਆ।
ਇਹ ਵੀ ਡਬਲ ਕਲੱਚ ਆ। ਹਾਂਜੀ,
ਠੀਕ ਹੈ ਜੀ। ਟਾਇਰ ਇਹ ਬਸ ਇਹਦੇ ਕੰਮ ਚਲਾਊ ਨੇ।
ਟਾਇਰ ਹੈਗੇ ਨੇ ਇਹਦੇ ਪੰਤਾਲੀ ਕੁ ਪੈਸੇ ਜੀ।
ਠੀਕ ਹੈ ਜੀ। ਇਹ ਇੱਧਰ ਅੱਠ ਸੌ ਪਚਵੰਜਾ ਜੀ,
ਇਹ ਅੱਠ ਸੌ ਪਚਵੰਜਾ ਹੈਗਾ ਸਤਾਰਾਂ ਮਾਡਲ ਜੀ,
ਸਤਾਰਾਂ ਮਾਡਲ, ਪੀਬੀ ਨੰਬਰ ਜੀ, ਹਰਿਆਣਾ ਨੰਬਰ, ਸਦਾ ਬਹਾਰ ਟਰੈਕਟਰ ਹੈ ਜੀ ਅੱਠ ਸੌ ਪਚਵੰਜਾ, ਸਾਰੇ ਪਾਸੇ ਕਾਮਯਾਬ ਆ।
ਇਹ ਹਰਿਆਣਾ ਨੰਬਰ ਹੈ ਜੀ। ਹਾਂਜੀ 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 ਹਾਂਜੀ,
ਟਾਇਰ ਇਹਦੇ ਹੈਗੇ ਨੇ ਸੱਠ ਸੱਠ ਪੈਂਹਠ ਪੈਸੇ ਨੇ, ਸੱਤਰ।
ਸੱਤਰ ਅੱਸੀ ਪੈਸੇ ਟਾਇਰ ਨੇ ਜੀ ਇਹਦੇ, ਅੱਸੀ ਪੈਸੇ।
ਹੂੰ, ਹਰਿਆਣਾ ਨੰਬਰ ਹੈ ਜੀ ਇਹ।
ਹਰਿਆਣਾ ਨੰਬਰ ਜੀ।
ਅੱਛਾ ਜੀ, ਇਹਦਾ ਕੀ ਮੁੱਲ ਹੈ ਜੀ?
ਇਹਦਾ ਹੈਗਾ ਜੀ ਚਾਰ ਲੱਖ ਨੱਬੇ ਹਜ਼ਾਰ।
ਚਾਰ ਨੱਬੇ।
ਹਾਂਜੀ, ਸਤਾਰਾਂ ਮਾਡਲ ਜੀ।
ਮਾਡਲ ਕਿੰਨਾ ਦੱਸਿਆ? ਸਤਾਰਾਂ ਮਾਡਲ।
ਹਾਂਜੀ,
ਕਿੰਨੇ ਕੁ ਤੱਕ ਦਿਓਗੇ ਜੀ?
ਬਸ ਪੰਜ ਚਾਰ ਹਜ਼ਾਰ ਰੁਪਇਆ ਮਾਨਤਾ ਨਹੀਂ।
ਅੱਛਾ, ਕੰਮ ਸਾਰਾ ਓਕੇ ਇਹਦਾ?
ਹਾਂਜੀ, ਐਨ ਓਕੇ, ਸੀਲਡ ਟਰੈਕਟਰ ਹੈ ਜੀ ਸਾਰਾ, ਕਿਤੇ ਚਾਬੀ ਲੱਗੀ।
ਠੀਕ ਹੈ ਜੀ। ਟਰੈਕਟਰ ਤਾਂ ਇੰਨੇ ਖੜੇ ਨਹੀਂ ਜਿਨ੍ਹਾਂ ਕੋਲੇ, ਜਿਹੋ ਜਿਹਾ ਤੁਸੀਂ ਚਾਹੋਗੇ ਉਹੋ ਜਿਹਾ ਮਿਲ ਜੂਗਾ। ਸੋਨਾਲੀਕਾ ਪੈਂਤੀ ਹੈ ਜੀ,
ਪੈਂਤੀ ਜੀ। ਹਾਂਜੀ ਹਾਂਜੀ, ਪੰਜਾਬ ਨੰਬਰ ਹੈ ਜੀ, ਪੰਜ ਮਾਡਲ ਹੈ ਜੀ।
ਪੰਜਾਬ ਨੰਬਰ, ਪੰਜ ਮਾਡਲ ਹੈ।
ਹਾਂਜੀ,
ਤੇ ਇਹਦਾ ਕੀ ਮੁੱਲ ਹੈ ਜੀ?
ਇਹ ਦੋ ਲੱਖ ਪੰਜ ਹਜ਼ਾਰ ਦਾ ਜੀ।
ਦੋ ਪੰਜ।
ਹਾਂਜੀ
ਟਾਇਰ ਟੂਰ ਹੈਗੇ ਨੇ ਇਹਦੇ ਵੀ ਸੱਠ ਸੱਤਰ ਪੈਸੇ।
ਹਾਂ ਜੀ ਹਾਂ ਜੀ ਹਾਂ,
ਠੀਕ ਹੈ ਜੀ।
ਤੇ ਆਹ ਟਰੈਕਟਰ ਹੋਰ ਬਥੇਰੇ ਖੜੇ ਨੇ ਜੀ। ਇਹ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ ਆ ਇਹ।
ਅੱਠ ਸੌ ਪਚਵੰਜਾ ਖੜੇ ਜੀ, ਨੜਿਨਵੇਂ ਮਾਡਲ। ਹਾਂ ਜੀ।
ਇਹ ਨੰਬਰ ਪੀਬੀ ਹੈ ਜੀ?
ਇਹ ਹਰਿਆਣਾ ਨੰਬਰ ਹੈ ਜੀ।
ਇਹ ਹਰਿਆਣਾ ਨੰਬਰ ਆ, ਠੀਕ ਹੈ।
ਇੱਕ ਲੱਖ ਪੈਂਹਠ ਹਜ਼ਾਰ ਦਾ ਜੀ ਇਹ।
ਅੱਛਾ ਜੀ, ਆਹ ਦੱਸੋ ਜੀ ਫਾਰਮ ਟਰੈਕ ਪਚਵੰਜਾ।
ਇਹ ਪਚਵੰਜਾ ਜੀ, ਬੰਦ ਬ੍ਰੇਕਾਂ, ਅਠਾਨਵੇਂ ਮਾਡਲ ਜੀ।
ਅੱਛਾ ਜੀ, ਅਠਾਨਵੇਂ ਮਾਡਲ ਆ।
ਹਾਂਜੀ।
ਨੰਬਰ ਹਰਿਆਣਾ ਜੀ?
ਹਰਿਆਣਾ ਨੰਬਰ, ਪੰਜਾਬ ਚ ਨੌ ਜੀ।
ਪੰਜਾਬ ਚ ਨੌ ਆ।
ਹਾਂਜੀ।
ਅੱਛਾ, ਤੇ ਟਾਇਰ ਇਹਦੇ ਕੰਮ ਚਲਾਊ ਨੇ?
ਮਗਰਲੇ ਟਾਇਰ ਚਾਲੀ ਕੁ ਪੈਸੇ, ਮੂਰਲੇ ਸੱਤਰ ਪੈਸੇ ਜੀ।
ਠੀਕ ਹੈ ਜੀ। Double clutch?
Single clutch ਜੀ।
ਅੱਛਾ, ਸਿੰਗਲ ਕਲੱਚ ਹੈ ਇਹ।
ਹਾਂਜੀ।
ਦਿਖਿਆ ਵੀ ਲਵੇ ਹੋ ਕੇ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਹੈ ਜੀ ਇਹਦੀ।
ਇੱਕ ਲੱਖ ਪੈਂਹਠ ਹਜ਼ਾਰ ਦਾ ਇਹ।
ਹਾਂਜੀ।
ਠੀਕ ਹੈ ਜੀ। ਹਾਂਜੀ, ਇਹ ਅੱਛਾ ਜੀ, ਸਤਾਰਾਂ ਹਰਿਆਣਾ ਨੰਬਰ ਤੇ ਡਬਲ ਕਲੱਚ ਹੈ ਜੀ।
ਇਹ ਸੀ ਸਤਾਰਾਂ ਮਾਡਲ ਹੈ ਜੀ ਇਹ। ਹਰਿਆਣਾ ਨੰਬਰ ਜੀ। ਸਿੰਗਲ ਕਲੱਚ ਹੈ ਜੀ।
ਅੱਛਾ, ਇਹ ਸਿੰਗਲ ਕਲੱਚ ਆ।
ਹਾਂ, ਤੇਲ ਬ੍ਰੇਕਾਂ ਜੀ ਇਹ।
ਤੇਲ ਬ੍ਰੇਕਾਂ ਨੇ।
ਦੋ ਲੱਖ ਪੈਂਤੀ ਹਜ਼ਾਰ ਦਾ ਜੀ।
ਦੋ ਲੱਖ ਪੈਂਤੀ ਹਜ਼ਾਰ।
ਨਾਲ ਦੇ ਟਾਇਰ ਨੇ ਜੀ।
ਲਵੇ ਹੋ ਕੇ ਦਿਖਾਇਆ ਮਾੜਾ, ਟਰੈਕਟਰ ਸਾਫ਼ ਹੈ ਇਹ।
ਟਰੈਕਟਰ ਸਾਫ ਆ, ਤੇਲ ਬ੍ਰੇਕਾਂ 'ਚ ਹੈ ਜੀ।
ਅੱਛਾ, ਠੀਕ ਹੈ ਜੀ। ਆ ਜਾਓ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਜੀ ਇਹਨਾਂ ਦਾ, ਤੇ ਜਦੋਂ ਮਰਜ਼ੀ ਫੋਨ ਕਰਕੇ ਆ ਜਾਓ। ਤੇ ਟਰੈਕਟਰ ਜੇ ਕੋਈ ਸਾਈਕਲ ਪੁਰਾਣਾ ਲੈ ਕੇ ਆਉਂਦਾ ਜੀ, ਉਹ ਵਿੱਚ ਕੱਟ ਲੈਣਾ ਤੁਸੀਂ ਉਹਦੀ ਕੰਡੀਸ਼ਨ ਦੇਖ ਕੇ ਹੈਂ।
ਹਾਂ, ਵਿੱਚ ਕੱਟਾਂਗੇ ਬਾਈ। ਹਾਂ, ਕੰਡੀਸ਼ਨ ਦੇਖ ਕੇ, ਇੰਜਨ ਉਂਜਨ ਬਾਰੇ ਸਾਰੀ ਨੌਲੇਜ ਆਪਾਂ ਨੂੰ।
ਠੀਕ ਹੈ ਜੀ।
ਮਿਸਤਰੀ ਬਣਾ ਦਾ ਕੰਮ ਕਰਿਆ ਆਪਾਂ ਨੇ ਪਹਿਲਾਂ।
ਹਾਂ, ਵਰਕਸ਼ਾਪ ਆ ਜੀ ਇਹਨਾਂ ਦੀ, ਰਿਪੇਅਰ ਦਾ ਕੰਮ ਵੀ ਆ।
ਹਾਂ, ਵਰਕਸ਼ਾਪ ਆਪਣੀ। ਹਾਂ, ਰਿਪੇਅਰ ਦਾ ਕੰਮ ਆਪ ਕਰਦੇ ਆਂ ਜੀ।
ਹਾਂ, ਘੱਗਾ ਸ਼ਹਿਰ ਆ ਜੀ, ਜਦੋਂ ਮਰਜ਼ੀ ਫੋਨ ਕਰਕੇ ਆ ਜਾਓ। ਸਤਿ ਸ਼੍ਰੀ ਅਕਾਲ।